ਭੂਗ ਬੀਜੀਪੀ ਪੰਜਾਬ ਸਾਹਿਬ ਜੀ ਦੀ ਮਾੜੇ ਅੰਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਟੀ ਮੋਗਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਸਾਨੂੰ ਕੱਲ ਇੱਕ ਵੱਡੀ ਸਫਲਤਾ ਮਿਲੀ ਜਦੋਂ ਕਿ ਮਿਤੀ 7 ਅਕਤੂਬਰ 2025 ਨੂੰ ਇੱਕ ਮੁਖਬਰੀ ਮਿਲਣ ਉਪਰੰਤ ਦੌਰਾਨੇ ਗਸ਼ਤ ਦੋ ਮੋਟਰਸਾਈਕਲ ਚੋਰ ਜੋ ਜਿਨ੍ਹਾਂ ਦੇ ਨਾਮ ਜਗਦੀਰ ਸਿੰਘ ਪੁੱਤਰ ਕਾਕਾ ਸਿੰਘ ਵਾਸੀ ਜ਼ਿਲ੍ਹਾ ਬਟਿੰਡਾ ਅਤੇ ਹਰਜੀਤ ਸਿੰਘ ਉਰਫ ਅਥਰਾ ਪੁੱਤਰ ਗੁਰਮੀਤ ਸਿੰਘ ਵਾਸੀ ਸ਼੍ਰੀ ਮੁਕਸਰ ਸਾਹਿਬ ਜੋ ਕਿ ਜਨਨੂ ਕੇ ਦਾਣਾ ਮੰਡੀ ਪਿੰਡ ਸੇਖਾ ਕਲਾਂ ਵਿੱਚੋਂ ਕਾਬੂ ਕੀਤਾ ਗਿਆ ਇਹਨਾਂ ਦੇ ਕੋਲੋਂ ਦੋ ਚੋਰੀ ਦੇ ਮੋਟਰਸਾਈਕਲ ਮਾਰਕਾ ਐਫਡੀ ਲਕਸ ਰੰਗ ਕਾਲਾ ਅਤੇ ਬਿਨਾ ਨੰਬਰੀ ਮੋਟਰਸਾਈਕਲ ਮਾਰਕਾ ਸੀਡੀ ਡੀ ਲਕਸ ਰੰਗ ਕਾਲਾ ਬਰਾਮਦ ਕੀਤਾ ਗਿਆ ਦੋਵੇਂ ਦੋਸ਼ੀਆਂ ਤੇ ਮੁਕੱਦਮਾ ਨੰਬਰ 107 ਮਿਤੀ 7 ਅਕਤੂਬਰ 2025 ਅਧਿੰਤਰਾ 3032 3172 ਬੀ ਐਨ ਐਸ ਦਾ ਦਰਜ ਕਰਕੇ ਮਾਮਲੇ ਦੀ ਤਫਤੀਸ਼ ਅੱਗੇ جاری ਹੈ